ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਭਗਵਾਨ ਸਿੰਘ ਆਪਣੇ ਘਰ ਵਿੱਚ ਮੰਜੇ ਤੇ ਬੈਠਾ ਸੀ ਤੇ ਉਹਦੇ ਆਸੇ-ਪਾਸੇ ਉਹਦੇ ਪੋਤਾ-ਪੋਤੀ ਖੇਡ ਰਹੇ ਸੀ। ਥੋੜ੍ਹੀ ਦੇਰ ਬਾਅਦ ਉੱਥੇ ਛੋਟੀ ਨੂੰਹ ਆਉਂਦੀ ਹੈ ਤੇ ਆ ਕੇ ਭਗਵਾਨ ਸਿੰਘ ਨੂੰ ਕਹਿੰਦੀ ਹੈ ਕਿ ਪਾਪਾ, ਤੁਸੀਂ ਸਾਡੇ ਜਵਾਕਾਂ ਨੂੰ ਕੀ ਸਿਖਾ ਰਹੇ ਹੋ? ਇਹਨਾਂ ਨੂੰ ਦੇਸੀ ਭਾਸ਼ਾ ਕਿਉਂ ਸਿਖਾਉਣ ਲੱਗੇ ਹੋ? ਅਸੀਂ ਤਾਂ ਇਹਨਾਂ ਨੂੰ ਅੰਗਰੇਜ਼ੀ ਸਕੂਲ 'ਚ ਲਾਇਆ ਤਾਂ ਕਿ ਇਹ ਇੰਗਲਿਸ਼ ਸਿੱਖ ਸਕਣ ਤੇ ਅਸੀਂ ਆਪਣੇ ਜਵਾਕਾਂ ਨੂੰ ਬਾਹਰ ਸੈੱਟ ਕਰ ਸਕੀਏ, ਤੇ ਤੁਸੀਂ ਇਸ ਨੂੰ ਕਹਾਣੀਆਂ ਸੁਣਾ ਸੁਣਾ ਕੇ ਦੇਸੀ ਭਾਸ਼ਾ ਸਿਖਾ ਰਹੇ ਹੋ। ਕਿਉਂਕਿ ਭਗਵਾਨ ਸਿੰਘ ਨੇ ਆਪਣੇ ਪੋਤੇ ਨੂੰ ਇੱਕ ਕਹਾਣੀ ਸੁਣਾਈ ਸੀ, ਜਿਸ ਕਹਾਣੀ ਨੂੰ ਸੁਣ ਕੇ ਉਸਦਾ ਪੋਤਾ ਉਹ ਕਹਾਣੀ ਆਪਣੀ ਮੰਮੀ ਨੂੰ ਸੁਣਾਉਣ ਲੱਗ ਜਾਂਦਾ, ਤਾਂ ਉਸਦੀ ਮੰਮੀ ਨੂੰ ਪਤਾ ਲੱਗ ਜਾਂਦਾ ਕਿ ਇਹ ਸਭ ਕੁਝ ਪਾਪਾ ਨੇ ਸਿਖਾਇਆ ਤੇ ਉਹ ਆਪਣੇ ਸਹੁਰੇ ਨੂੰ ਜਾ ਕੇ ਇਹ ਗੱਲ ਕਹਿ ਰਹੀ ਸੀ। ਐਨੇ ਨੂੰ ਉੱਥੇ ਵੱਡੀ ਨੂੰਹ ਵੀ ਆ ਜਾਂਦੀ ਹੈ ਤੇ ਉਹ ਵੀ ਆਪਣੀ ਦਰਾਣੀ ਦੀ ਹਾਂ ਨਾਲ ਹਾਂ ਮਿਲਾਉਣ ਲੱਗ ਜਾਂਦੀ ਹੈ। ਤਾਂ ਫਿਰ ਭਗਵਾਨ ਸਿੰਘ ਦਾ ਵੱਡਾ ਮੁੰਡਾ ਕਹਿੰਦਾ ਕਿ ਪਾਪਾ, ਤੁਸੀਂ ਆਪ ਤਾਂ ਨਹੀਂ ਪੜ੍ਹੇ ਲਿਖੇ, ਤੁਸੀਂ ਆਪ ਅਨਪੜ੍ਹ ਹੋ, ਪਰ ਸਾਡੇ ਬੱਚਿਆਂ ਨੂੰ ਤਾਂ ਨਾ ਵਿਗਾੜੋ। ਇਹਨਾਂ ਨੂੰ ਇੰਗਲਿਸ਼ ਸਕੂਲ 'ਚ ਅਸੀਂ ਇਸ ਲਈ ਨਹੀਂ ਲਾਇਆ ਕਿ ਇਹ ਦੇਸੀ ਭਾਸ਼ਾ ਸਿੱਖਣ, ਇਹਨਾਂ ਨੂੰ ਅੰਗਰੇਜ਼ੀ ਸਕੂਲ 'ਚ ਅੰਗਰੇਜ਼ੀ ਸਿੱਖਣ ਵਾਸਤੇ ਹੀ ਲਾਇਆ ਤੇ ਫਿਰ ਅਸੀਂ ਇਹਨਾਂ ਨੂੰ ਕੈਨੇਡਾ ਭੇਜਾਂਗੇ। ਤੁਸੀਂ ਸਾਡੇ ਜਵਾਕਾਂ ਨੂੰ ਨਾ ਵਿਗਾੜੋ। ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਭਗਵਾਨ ਸਿੰਘ ਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਤੇ ਉਹ ਉਸਦੀ ਔਲਾਦ ਹੀ ਉਸਨੂੰ ਅਨਪੜ੍ਹ ਦੱਸ ਰਹੀ ਸੀ। ਪੂਰੀ ਕਹਾਣੀ ਕੀ ਹੈ, ਇਹ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣੋ। ਮੁਕਤਸਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਭਗਵਾਨ ਸਿੰਘ ਤੇ ਉਸਦਾ ਪਰਿਵਾਰ ਰਹਿੰਦਾ ਸੀ। ਭਗਵਾਨ ਸਿੰਘ ਦੇ ਦੋ ਪੁੱਤਰ ਸਨ, ਗੁਰਤੇਜ ਸਿੰਘ ਅਤੇ ਬਲਦੇਵ ਸਿੰਘ। ਉਸਦੇ ਦੋਵੇਂ ਮੁੰਡੇ ਪੜ੍ਹੇ ਲਿਖੇ ਸਨ ਤੇ ਸਰਕਾਰੀ ਨੌਕਰੀ ਕਰਦੇ ਸਨ। ਦੋਵਾਂ ਦੀਆਂ ਘਰਾਂ ਵਾਲੀਆਂ ਵੀ ਪੜ੍ਹੀਆਂ ਲਿਖੀਆਂ ਸੀ ਤੇ ਘਰ ਵਿੱਚ ਕਿਸੇ ਚੀਜ਼ ਦੀ ਵੀ ਕਮੀ ਨਹੀਂ ਸੀ। ਜਦੋਂ ਭਗਵਾਨ ਸਿੰਘ ਨੂੰ ਉਸਦੇ ਮੁੰਡੇ ਨੇ ਇਹ ਗੱਲ ਕਹਿੰਦੇ ਨੇ ਤਾਂ ਫਿਰ ਉਸਨੂੰ ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ ਨੇ ਕਿ ਉਸਨੂੰ ਪੜ੍ਹਨ ਦਾ ਸ਼ੌਕ ਸੀ, ਪਰ ਉਸਦੇ ਪਿਤਾ ਨੇ ਉਸਨੂੰ ਸੱਤਵੀਂ ਤੱਕ ਹੀ ਪੜ੍ਹਾਇਆ ਸੀ। ਉਸਦੀ ਦਾਦੀ ਨੇ ਉਸਨੂੰ ਪੜ੍ਹਨ ਤੋਂ ਰੋਕ ਦਿੱਤਾ ਸੀ। ਉਹ ਕਹਿੰਦੀ ਸੀ ਕਿ ਤੂੰ ਪੜ੍ਹ ਲਿਖ ਕੇ ਕੀ ਕਰੇਂਗਾ, ਤੂੰ ਆਪਣੇ ਪਿਓ ਨਾਲ ਖੇਤੀ ਕਰਿਆ ਕਰ। ਉਸ ਸਮੇਂ ਘਰ ਵਿੱਚ ਉਸਦੀ ਦਾਦੀ ਦੀ ਚੱਲਦੀ ਸੀ, ਤਾਂ ਕਰਕੇ ਉਹ ਅੱਗੇ ਨਹੀਂ ਪੜ੍ਹ ਸਕਿਆ ਸੀ। ਉਸਦਾ ਬਹੁਤ ਜ਼ਿਆਦਾ ਮਨ ਕਰਦਾ ਸੀ ਕਿ ਉਹ ਪੜ੍ਹ ਲਿਖ ਕੇ ਵੱਡਾ ਆਦਮੀ ਬਣੇ, ਪਰ ਉਦੋਂ ਘਰ ਦੇ ਹਾਲਾਤ ਇੱਦਾਂ ਦੇ ਨਹੀਂ ਸੀ ਕਿ ਉਹ ਪੜ੍ਹ ਲਿਖ ਸਕੇ ਤੇ ਉਹਦੇ ਪਿੰਡ ਵਿੱਚ ਪੜ੍ਹਨ ਲਿਖਣ ਲਈ ਜ਼ਿਆਦਾ ਸਹੂਲਤ ਵੀ ਨਹੀਂ ਸੀ। ਅਗਲੀਆਂ ਕਲਾਸਾਂ ਵਾਸਤੇ ਉਹ ਬਾਹਰ ਨਹੀਂ ਜਾ ਸਕਦਾ ਸੀ ਤੇ ਨਾ ਹੀ ਉਸਦੇ ਘਰ ਦੇ ਉਸਨੂੰ ਜਾਣ ਦਿੰਦੇ ਸੀ। ਉਸਦੀ ਦਾਦੀ ਨੇ ਉਸਦੇ ਸਾਰੇ ਸੁਪਨੇ ਮਾਰਤੇ ਸੀ। ਫਿਰ ਹੌਲੀ-ਹੌਲੀ ਉਹ ਵੱਡਾ ਹੋ ਗਿਆ ਸੀ ਤੇ ਉਸ ਦਾ ਵਿਆਹ ਹੋ ਗਿਆ ਸੀ। ਉਸਦੀ ਪਤਨੀ ਦਾ ਨਾਮ ਬਲਜੀਤ ਕੌਰ ਸੀ ਤੇ ਉਹ ਇੱਕ ਪੜ੍ਹੀ ਲਿਖੀ ਕੁੜੀ ਸੀ, ਜੋ ਕਿ ਅੰਗਰੇਜ਼ੀ ਜਾਣਦੀ ਸੀ। ਜਦੋਂ ਉਸਦੀ ਪਤਨੀ ਨੂੰ ਪਤਾ ਲੱਗਦਾ ਹੈ ਕਿ ਉਸਦਾ ਪਤੀ ਪੜ੍ਹਨਾ ਲਿਖਣਾ ਚਾਹੁੰਦਾ ਹੈ ਤਾਂ ਉਹ ਚੋਰੀ-ਚੋਰੀ ਰਾਤ ਨੂੰ ਆਪਣੇ ਪਤੀ ਨੂੰ ਪੜ੍ਹਾਉਂਦੀ ਹੁੰਦੀ ਸੀ। ਫਿਰ ਉਹ ਉਸਨੂੰ ਆਪਣੇ ਪੇਕੇ ਲੈ ਜਾਂਦੀ ਤੇ ਪੇਕੇ ਲਿਜਾ ਕੇ ਉਸਨੂੰ 10ਵੀਂ ਜਮਾਤ ਦੇ ਪੇਪਰ ਦਵਾਉਂਦੀ ਹੈ। ਜਦੋਂ ਭਗਵਾਨ ਸਿੰਘ ਦਾ 10ਵੀਂ ਜਮਾਤ ਦਾ ਨਤੀਜਾ ਆਇਆ ਤਾਂ ਉਸਦੇ ਬਹੁਤ ਵਧੀਆ ਨੰਬਰ ਆਏ ਸੀ। ਇਸੇ ਤਰ੍ਹਾਂ ਹੀ ਭਗਵਾਨ ਸਿੰਘ 12ਵੀਂ ਕਰ ਲੈਂਦਾ। ਇਸੇ ਤਰ੍ਹਾਂ ਉਹ ਅੱਗੇ ਪੜ੍ਹਨਾ ਚਾਹੁੰਦਾ ਸੀ, ਪਰ ਉਸਦੀ ਪਤਨੀ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਉਹਨਾਂ ਇੱਕ ਪੁੱਤਰ ਹੁੰਦਾ ਹੈ, ਜਿਸ ਦਾ ਨਾਮ ਉਹ ਗੁਰਤੇਜ ਸਿੰਘ ਰੱਖਦੇ ਹਨ। ਗੁਰਤੇਜ ਸਿੰਘ ਤੋਂ ਬਾਅਦ ਉਹਨਾਂ ਦੇ ਇੱਕ ਹੋਰ ਮੁੰਡਾ ਹੋ ਜਾਂਦਾ ਬਲਦੇਵ ਸਿੰਘ ਤੇ ਭਗਵਾਨ ਸਿੰਘ ਪਰਿਵਾਰਿਕ ਜ਼ਿੰਮੇਵਾਰੀਆਂ 'ਚ ਪੈ ਗਿਆ ਤੇ ਉਹ ਅੱਗੇ ਪੜ੍ਹ ਲਿਖ ਨਹੀਂ ਸਕਿਆ। ਭਗਵਾਨ ਸਿੰਘ ਆਪਣੇ ਜਵਾਕਾਂ ਦਾ ਬੜੇ ਲਾਡ ਪਿਆਰ ਨਾਲ ਪਾਲਣ ਪੋਸ਼ਣ ਕਰਦਾ ਹੈ ਤੇ ਉਹਨਾਂ ਨੂੰ ਵਧੀਆ ਪੜ੍ਹਾਈ ਕਰਾਉਂਦਾ। ਉਹ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੇ ਮੁੰਡੇ ਵੀ ਇਸੇ ਤਰ੍ਹਾਂ ਸੁਪਨਿਆਂ ਨੂੰ ਪੂਰੇ ਨਾ ਕਰਨ, ਇਸ ਕਰਕੇ ਉਹ ਉਹਨਾਂ ਦੀ ਹਰ ਰੀਝ ਪੂਰੀ ਕਰਦਾ ਸੀ ਤੇ ਉਹਨਾਂ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਂਦਾ ਹੈ। ਜਦੋਂ ਉਹ ਵਧੀਆ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਲੱਗ ਜਾਂਦੇ ਨੇ ਤਾਂ ਭਗਵਾਨ ਸਿੰਘ ਉਹਨਾਂ ਦਾ ਵਿਆਹ ਕਰ ਦਿੰਦਾ। ਉਹਨਾਂ ਦੇ ਘਰ ਵਿੱਚ ਹੁਣ ਦੋ ਮੈਂਬਰ ਹੋਰ ਆ ਗਏ ਸੀ ਤੇ ਪਰਿਵਾਰ ਵੱਧ ਗਿਆ ਸੀ ਤੇ ਹੁਣ ਭਗਵਾਨ ਸਿੰਘ ਇਸੇ ਤਰ੍ਹਾਂ ਉਹਨਾਂ ਦੇ ਪੋਤੇ-ਪੋਤੀ ਵਾਲਾ ਹੋ ਗਿਆ ਸੀ। ਤੇ ਅੱਜ ਉਹ ਮੰਜੇ 'ਤੇ ਬੈਠਾ ਇਹੀ ਸੋਚ ਰਿਹਾ ਸੀ। ਉਸਦੀਆਂ ਨੂੰਹਾਂ ਤੇ ਉਸਦੇ ਪੁੱਤ ਉਸਨੂੰ ਇਸ ਤਰ੍ਹਾਂ ਕਹਿ ਗਏ ਸੀ ਕਿ ਉਹ ਅਨਪੜ੍ਹ ਹੈ, ਉਸਦੀ ਬੇਇੱਜ਼ਤੀ ਕਰਕੇ ਗਏ ਸੀ। ਇਸ ਗੱਲ ਦਾ ਉਸਨੂੰ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਸੀ ਤੇ ਉਹ ਸੋਚ ਰਿਹਾ ਸੀ ਕਿ ਉਸਦੇ ਵੀ ਸੁਪਨੇ ਸੀ, ਪਰ ਘਰ ਦੀਆਂ ਮਜਬੂਰੀਆਂ ਕਰਕੇ ਪੜ੍ਹ ਨਹੀਂ ਸਕਿਆ ਤੇ ਹੁਣ ਉਸਨੂੰ ਇਹ ਦਿਨ ਦੇਖਣੇ ਪੈ ਰਹੇ ਹਨ। ਉਹ ਬਹੁਤ ਜ਼ਿਆਦਾ ਦੁਖੀ ਸੀ ਕਿਉਂਕਿ ਘਰ ਦਾ ਕੋਈ ਵੀ ਮੈਂਬਰ ਉਸਦਾ ਸਤਿਕਾਰ ਨਹੀਂ ਕਰਦਾ ਸੀ। ਉਸਨੇ ਆਪਣੇ ਪੁੱਤਰਾਂ ਨੂੰ ਬੜੇ ਲਾਡਾਂ ਨਾਲ ਆਪਣੇ ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ, ਪਰ ਉਹ ਉਸਦੀ ਕੋਈ ਇੱਜ਼ਤ ਨਹੀਂ ਕਰਦੇ, ਕੋਈ ਉਸਦਾ ਕਹਿਣਾ ਨਹੀਂ ਮੰਨਦਾ ਸੀ ਤੇ ਸਾਰਾ ਦਿਨ ਨੂੰਹਾਂ ਕੁਝ ਨਾ ਕੁਝ ਕਹਿੰਦੀਆਂ ਰਹਿੰਦੀਆਂ ਸੀ ਤੇ ਕਿ ਇਹ ਬੁੜ੍ਹਾ ਇੱਥੇ ਬੈਠਾ ਦੁਖੀ ਕਰਦਾ। ਤੇ ਜਦੋਂ ਉਹ ਆਪਣੇ ਦੋਵੇਂ ਪੁੱਤਾਂ ਨੂੰ ਇਹ ਗੱਲ ਕਹਿੰਦਾ ਤਾਂ ਉਹ ਵੀ ਉਸਨੂੰ ਹੀ ਬੁਰਾ ਭਲਾ ਕਹਿੰਦੇ ਤੇ ਕਹਿ ਦਿੰਦੇ ਸੀ ਕਿ ਹੁਣ ਤੇਰਾ ਸਮਾਂ ਰੱਬ ਦਾ ਨਾਮ ਲੈਣ ਦਾ ਹੈ, ਤੂੰ ਆਰਾਮ ਨਾਲ ਘਰ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰ ਤੇ ਇਹ ਬਾਹਰੀ ਨੰਬਰਦਾਰੀ ਦੇ ਕੰਮਾਂ ਤੋਂ ਤੂੰ ਕੀ ਲੈਣਾ। ਭਗਵਾਨ ਸਿੰਘ ਇਸੇ ਤਰ੍ਹਾਂ ਅੰਦਰੋਂ ਅੰਦਰੀਂ ਹੀ ਦੁਖੀ ਹੋਈ ਜਾਂਦਾ ਰਹਿੰਦਾ ਸੀ ਤੇ ਆਪਣੀ ਪਤਨੀ ਦੀ ਤਸਵੀਰ ਦੇ ਅੱਗੇ ਸਾਰੀ ਰਾਤ ਰੋਂਦਾ ਰਹਿੰਦਾ ਸੀ ਤੇ ਕਹਿੰਦਾ ਸੀ ਕਿ ਤੂੰ ਮੈਨੂੰ ਇਕੱਲਾ ਛੱਡ ਕੇ ਚਲੀ ਗਈ ਤੇ ਕਹਿੰਦਾ ਵੈਸੇ ਤੂੰ ਵਧੀਆ ਰਹੀ, ਇੱਥੇ ਨੂੰਹਾਂ ਤੇ ਪੁੱਤਾਂ ਦਾ ਇਹ ਰੂਪ ਤਾਂ ਨਹੀਂ ਦੇਖਣਾ ਪਿਆ, ਘੱਟੋ ਘੱਟ ਤੂੰ ਆਪਣੀ ਔਲਾਦ ਦੇ ਕਰਕੇ ਤਾਂ ਦੁਖੀ ਨਹੀਂ ਹੋਈ। ਭਗਵਾਨ ਸਿੰਘ ਦੀ ਜ਼ਿੰਦਗੀ ਬਹੁਤ ਦੁੱਖਾਂ ਦੇ ਵਿੱਚ ਲੰਘ ਰਹੀ ਸੀ ਤੇ ਉਹ ਆਪਣਾ ਦੁੱਖ ਕਿਸੇ ਨੂੰ ਸੁਣਾ ਵੀ ਨਹੀਂ ਸਕਦਾ ਸੀ। ਉਹ ਘੁੱਟ-ਘੁੱਟ ਕੇ ਜੀ ਰਿਹਾ ਸੀ ਤੇ ਆਪਣੀ ਜ਼ਿੰਦਗੀ ਲੰਘਾ ਰਿਹਾ ਸੀ। ਇੱਕ ਦਿਨ ਉਸਨੂੰ ਵੱਡੀ ਨੂੰਹ ਜਸਵੀਰ ਕਹਿੰਦੀ ਹੈ ਕਿ ਪਾਪਾ ਜੀ, ਬਾਜ਼ਾਰੋਂ ਸਬਜ਼ੀ ਲਿਆ ਦਿਓ ਤੇ ਉਹ ਝੋਲਾ ਲੈ ਕੇ ਸਬਜ਼ੀ ਲੈਣ ਚਲਾ ਗਿਆ, ਪਰ ਉੱਥੇ ਉਸਨੂੰ ਉਸਦਾ ਪੁਰਾਣਾ ਮਿੱਤਰ ਮਿਲਦਾ ਹੈ, ਜਿਸਦਾ ਨਾਮ ਬਹਾਦਰ ਸਿੰਘ ਸੀ। ਬਹਾਦਰ ਸਿੰਘ ਨੂੰ ਦੇਖ ਕੇ ਉਸਦੇ ਮੂੰਹ 'ਤੇ ਰੌਣਕ ਆ ਗਈ ਸੀ। ਉਸਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਉਸਦਾ ਪੁਰਾਣਾ ਦੋਸਤ ਮਿਲ ਗਿਆ।
ਹੁਣ ਸੋਚਣ ਲੱਗਿਆ ਕਿ ਇਸ ਨਾਲ ਮੈਂ ਆਪਣਾ ਦੁੱਖ ਸੁੱਖ ਕਰਾਂਗਾ। ਤਾਂ ਫਿਰ ਦੋਵੇਂ ਇੱਕ ਢਾਬੇ 'ਤੇ ਚਲੇ ਜਾਂਦੇ ਹਨ। ਢਾਬੇ 'ਤੇ ਉਹ ਚਾਹ ਪੀਣ ਲੱਗ ਜਾਂਦੇ ਨੇ ਤੇ ਆਪਣੇ ਦੁੱਖ ਸੁੱਖ ਸਾਂਝੇ ਕਰਨ ਲੱਗ ਜਾਂਦੇ ਨੇ। ਫਿਰ ਬਹਾਦਰ ਸਿੰਘ ਭਗਵਾਨ ਸਿੰਘ ਨੂੰ ਪੁੱਛਦਾ ਕਿ ਦੱਸ, ਤੇਰੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਤੇਰੇ ਮੁੰਡਿਆਂ ਦਾ ਤੇ ਬਾਕੀ ਪਰਿਵਾਰ ਦਾ ਕੀ ਹਾਲ ਹੈ? ਉਸਨੇ ਬਸ ਇਹ ਕਿਹਾ ਹੀ ਸੀ ਕਿ ਭਗਵਾਨ ਸਿੰਘ ਦੀਆਂ ਅੱਖਾਂ 'ਚੋਂ ਨਾਲ ਦੀ ਨਾਲ ਹੰਝੂ ਆ ਗਏ ਤੇ ਉਹ ਰੋ ਰੋ ਕੇ ਉਸਨੂੰ ਸਾਰੀ ਗੱਲ ਦੱਸਦਾ ਹੈ। ਉਸਨੂੰ ਦੱਸਦਾ ਕਿ ਮੇਰੀਆਂ ਨੂੰਹਾਂ ਤੇ ਪੁੱਤ ਮੈਨੂੰ ਘਰ ਵਿੱਚ ਬਰਦਾਸ਼ਤ ਨਹੀਂ ਕਰਦੇ ਤੇ ਮੈਨੂੰ ਝਿੜਕਦੇ ਰਹਿੰਦੇ ਨੇ, ਮੇਰਾ ਕੋਈ ਸਤਿਕਾਰ ਨਹੀਂ ਕਰਦਾ ਤੇ ਨਾਲ ਹੀ ਨਾਲ ਮੇਰੀ ਕੋਈ ਗੱਲ ਨਹੀਂ ਮੰਨਦਾ। ਮੈਂ ਆਪਣੇ ਸੁਪਨੇ ਮਾਰ ਕੇ ਔਖੇ ਸੌਖੇ ਉਹਨਾਂ ਨੂੰ ਪਾਲਿਆ, ਵੱਡਾ ਕੀਤਾ, ਪਰ ਉਹ ਮੇਰੇ ਨਾਲ ਬਹੁਤ ਜ਼ਿਆਦਾ ਮਾੜੀ ਕਰਦੇ ਨੇ। ਇਹ ਗੱਲ ਸੁਣ ਕੇ ਬਹਾਦਰ ਸਿੰਘ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ ਤੇ ਉਹਨੂੰ ਕਹਿਣ ਲੱਗਾ ਕਿ ਤੇਰੇ ਸੁਪਨਿਆਂ ਨੂੰ ਤੂੰ ਹੁਣ ਪੂਰਾ ਕਰ ਲਾ, ਤੈਨੂੰ ਹੁਣ ਕਿਸ ਗੱਲ ਦਾ ਡਰ। ਤੂੰ ਹੁਣ ਪੜ੍ਹਨ ਲੱਗ ਜਾ। ਇਹ ਗੱਲ ਸੁਣ ਕੇ ਭਗਵਾਨ ਸਿੰਘ ਹੱਸਣ ਲੱਗ ਜਾਂਦਾ ਤੇ ਉਹ ਕਹਿੰਦਾ ਕਿ ਹੁਣ ਮੇਰੀ ਪੜ੍ਹਨ ਦੀ ਕੋਈ ਉਮਰ ਹੈ। ਬਹਾਦਰ ਸਿੰਘ ਉਸਨੂੰ ਹੌਸਲਾ ਦਿੰਦਾ ਕਿ ਪੜ੍ਹਨ ਲਿਖਣ 'ਚ ਉਮਰ ਕੋਈ ਮਾਇਨੇ ਨਹੀਂ ਰੱਖਦੀ, ਤੂੰ ਹੁਣ ਵੀ ਪੜ੍ਹ ਸਕਦਾ ਤੇ ਆਪਣੇ ਸੁਪਨੇ ਨੂੰ ਪੂਰਾ ਕਰ ਸਕਦਾ। ਹੁਣ ਇਸ ਗੱਲ ਨਾਲ ਭਗਵਾਨ ਸਿੰਘ ਨੂੰ ਉਮੀਦ ਦੀ ਕਿਰਨ ਨਜ਼ਰ ਆਉਣ ਲੱਗੀ ਤੇ ਉਹ ਇੱਕਦਮ ਬਹਾਦਰ ਸਿੰਘ ਨੂੰ ਪੁੱਛਦਾ ਕਿ ਮੈਂ ਪੜ੍ਹਾਈ ਕਿਵੇਂ ਸ਼ੁਰੂ ਕਰਾਂ? ਤਾਂ ਬਹਾਦਰ ਸਿੰਘ ਉਸਨੂੰ ਆਪਣਾ ਕਾਰਡ ਦੇ ਦਿੰਦਾ, ਕਿਉਂਕਿ ਉਹ ਇੱਕ ਕਾਲਜ ਵਿੱਚ ਪ੍ਰੋਫੈਸਰ ਸੀ, ਤੇ ਕਹਿੰਦਾ ਤੂੰ ਕੱਲ੍ਹ ਨੂੰ ਮੇਰੇ ਕੋਲ ਆ ਜਾਵੀਂ ਤੇ ਮੈਂ ਸਾਰਾ ਪ੍ਰਬੰਧ ਕਰ ਦੇਵਾਂਗਾ। ਬਹਾਦਰ ਸਿੰਘ ਭਗਵਾਨ ਸਿੰਘ ਦੇ ਬਚਪਨ ਦਾ ਬਹੁਤ ਪੱਕਾ ਦੋਸਤ ਸੀ। ਦੋਵੇਂ ਬਚਪਨ ਵਿੱਚ ਇੱਕ ਦੂਜੇ ਨਾਲ ਰਹਿੰਦੇ ਸਨ ਤੇ ਦੁੱਖ ਸੁੱਖ ਦੇ ਸਾਥੀ ਸੀ। ਭਗਵਾਨ ਸਿੰਘ ਇੱਕ ਨਵੇਂ ਹੌਸਲੇ ਨਾਲ ਘਰੇ ਜਾਂਦਾ ਤੇ ਸ਼ਾਮ ਨੂੰ ਆਪਣੇ ਪੁੱਤਰਾਂ ਦਾ ਆਫਿਸ ਤੋਂ ਆਉਣ ਦਾ ਇੰਤਜ਼ਾਰ ਕਰਦਾ ਹੈ। ਸ਼ਾਮ ਨੂੰ ਉਸਦੇ ਦੋਵੇਂ ਮੁੰਡੇ ਘਰੇ ਆਉਂਦੇ ਨੇ ਤੇ ਸਾਰਾ ਪਰਿਵਾਰ ਇਕੱਠਾ ਹੁੰਦਾ। ਤਾਂ ਭਗਵਾਨ ਸਿੰਘ ਆਪਣੇ ਮੁੰਡਿਆਂ ਨੂੰ ਕਹਿੰਦਾ ਕਿ ਮੈਂ ਇੱਕ ਗੱਲ ਕਰਨੀ ਚਾਹੁੰਦਾ। ਤਾਂ ਉਸਦੇ ਮੁੰਡੇ ਕਹਿੰਦੇ ਨੇ, ਪਾਪਾ ਦੱਸ ਹੁਣ ਕੀ ਗੱਲ ਕਰਨੀ ਹੈ? ਉਹ ਕਹਿੰਦਾ ਕਿ ਮੈਂ ਹੁਣ ਆਪਣੀ ਪੜ੍ਹਾਈ ਸ਼ੁਰੂ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਉਸਦੇ ਦੋਵੇਂ ਮੁੰਡੇ ਹੱਸਣ ਲੱਗ ਗਏ ਤੇ ਕਹਿੰਦੇ, ਪਾਪਾ ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ, ਤੁਸੀਂ ਇਸ ਉਮਰ 'ਚ ਪੜ੍ਹੋਗੇ, ਲੋਕ ਕੀ ਕਹਿਣਗੇ? ਵੱਡਾ ਮੁੰਡਾ ਗੁਰਤੇਜ ਕਹਿਣ ਲੱਗਾ ਕਿ ਮੇਰੇ ਤਾਂ ਸਹੁਰੇ ਵੀ ਉੱਥੇ ਨੇ, ਤੈਨੂੰ ਪੜ੍ਹਨ ਜਾਂਦਾ ਵੇਖ ਕੇ ਮੇਰਾ ਮਜ਼ਾਕ ਉਡਾਉਣਗੇ ਤੇ ਮੇਰੇ ਦੋਸਤ ਵੀ ਮੇਰਾ ਮਜ਼ਾਕ ਉਡਾਉਣਗੇ। ਫਿਰ ਵੱਡੀ ਨੂੰਹ ਜਸਵੀਰ ਕਹਿਣ ਲੱਗੀ ਕਿ ਪਾਪਾ ਤੂੰ ਘਰੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰ, ਤੂੰ ਕੀ ਲੈਣਾ ਪੜ੍ਹ ਕੇ। ਨਾਲ ਦੀ ਨਾਲ ਛੋਟੀ ਨੂੰਹ ਕਹਿੰਦੀ ਹੈ ਕਿ ਪਾਪਾ ਜੇ ਤੁਸੀਂ ਇਹ ਸਭ ਕੁਝ ਕਰਨਾ ਹੈ ਤਾਂ ਇਸ ਘਰ ਵਿੱਚ ਨਹੀਂ ਚੱਲੇਗਾ, ਇਹ ਕਰਨ ਲਈ ਤੂੰ ਕਿਤੇ ਹੋਰ ਜਾ। ਇਹ ਸਭ ਗੱਲਾਂ ਸੁਣ ਕੇ ਭਗਵਾਨ ਸਿੰਘ ਦਾ ਹੌਸਲਾ ਟੁੱਟ ਜਾਂਦਾ ਤੇ ਉਸਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਤੇ ਉਸਦੀਆਂ ਅੱਖਾਂ ਭਰ ਆਉਂਦੀਆਂ ਨੇ। ਇਹ ਸਾਰਾ ਕੁਝ ਕਹਿ ਕੇ ਸਾਰਾ ਪਰਿਵਾਰ ਅੰਦਰ ਚਲਾ ਗਿਆ।
ਤੇ ਭਗਵਾਨ ਸਿੰਘ ਬੈਠਾ ਉੱਥੇ ਇਕੱਲਾ ਰੋ ਰਿਹਾ ਸੀ। ਰੋਂਦਾ-ਰੋਂਦਾ ਉਹ ਇੱਕੋ ਫੈਸਲਾ ਕਰਦਾ ਕਿ ਭਾਵੇਂ ਕੁਝ ਵੀ ਹੋ ਜਾਵੇ, ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰਾਂਗਾ। ਉਸਨੇ ਬਚਪਨ 'ਚ ਆਪਣੇ ਸੁਪਨੇ ਮਾਰ ਦਿੱਤੇ ਸੀ, ਪਰ ਹੁਣ ਉਹ ਕਿਸੇ ਵੀ ਹਾਲਤ 'ਚ ਆਪਣੇ ਸੁਪਨੇ ਨਹੀਂ ਮਾਰੇਗਾ। ਲੋਕਾਂ ਨੇ ਜੋ ਕੁਝ ਵੀ ਕਹਿਣਾ ਕਹੀ ਜਾਣ, ਨੂੰਹ ਪੁੱਤ ਨੇ ਜੋ ਕਹਿਣਾ ਕਹੀ ਜਾਣ, ਪਰ ਮੈਂ ਪੜ੍ਹ ਕੇ ਰਹਾਂਗਾ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਾਂਗਾ। ਉਸਨੇ ਪੱਕਾ ਮਨ ਬਣਾ ਲਿਆ ਸੀ, ਤਾਂ ਕਰਕੇ ਅਗਲੇ ਦਿਨ ਤਿਆਰ ਹੋ ਕੇ ਉਹ ਬਹਾਦਰ ਸਿੰਘ ਦੇ ਕਾਲਜ ਚਲਾ ਜਾਂਦਾ ਹੈ ਤੇ ਉੱਥੇ ਉਸਨੂੰ ਇੱਕ ਸਿਕਿਉਰਿਟੀ ਗਾਰਡ ਉਸਨੂੰ ਰੋਕ ਲੈਂਦਾ। ਜਦੋਂ ਸਿਕਿਉਰਿਟੀ ਗਾਰਡ ਪੁੱਛਦਾ, "ਹਾਂ ਦੱਸੋ ਕੀ ਕੰਮ ਹੈ, ਕਿਸ ਨੂੰ ਮਿਲਣਾ?" ਤਾਂ ਉਹ ਦੱਸ ਦਿੰਦਾ ਕਿ ਮੈਂ ਬਹਾਦਰ ਸਿੰਘ ਨੂੰ ਮਿਲਣਾ ਤੇ ਉਹ ਉਸਨੂੰ ਉਸਦੇ ਆਫਿਸ ਲੈ ਜਾਂਦਾ। ਜਦੋਂ ਬਹਾਦਰ ਸਿੰਘ ਨੇ ਭਗਵਾਨ ਸਿੰਘ ਨੂੰ ਦੇਖਿਆ ਤਾਂ ਉਸਨੂੰ ਬਹੁਤ ਖੁਸ਼ੀ ਹੋਈ ਕਿ ਭਗਵਾਨ ਸਿੰਘ ਨੇ ਹੁਣ ਪੜ੍ਹਨ ਦਾ ਫੈਸਲਾ ਕਰ ਲਿਆ ਹੈ। ਫਿਰ ਬਹਾਦਰ ਸਿੰਘ ਉਸਨੂੰ ਸਾਰੀ ਗੱਲ ਸਮਝਾਉਂਦਾ ਕਿ ਤੂੰ ਕਿਸ ਤਰ੍ਹਾਂ ਸ਼ੁਰੂ ਕਰਨਾ ਤੇ ਕਿਵੇਂ ਪੜ੍ਹਨਾ ਹੈ। ਤਾਂ ਭਗਵਾਨ ਸਿੰਘ ਬਹਾਦਰ ਸਿੰਘ ਨੂੰ ਆਪਣੀ ਮਜਬੂਰੀ ਦੱਸਦਾ ਕਿ ਮੈਂ ਰੋਜ਼ ਪੜ੍ਹਨ ਨਹੀਂ ਆ ਸਕਦਾ, ਪਰ ਮੈਂ ਘਰੇ ਬੈਠ ਕੇ ਪੜ੍ਹ ਸਕਦਾ। ਤਾਂ ਬਹਾਦਰ ਸਿੰਘ ਕਹਿੰਦਾ ਕਿ ਡਰਨ ਦੀ ਕੋਈ ਗੱਲ ਨਹੀਂ, ਕਾਲਜ 'ਚ ਜੋ ਪੜ੍ਹਾਇਆ ਜਾਏਗਾ ਮੈਂ ਤੈਨੂੰ ਮੋਬਾਈਲ 'ਤੇ ਭੇਜ ਦਿਆ ਕਰਾਂਗਾ। ਬਹਾਦਰ ਸਿੰਘ ਉਸਨੂੰ ਇੱਕ ਸਮਾਰਟ ਫੋਨ ਵੀ ਲੈ ਕੇ ਦਿੰਦਾ। ਇਸੇ ਤਰ੍ਹਾਂ ਬਹਾਦਰ ਸਿੰਘ ਉਸਦੀ ਹਰ ਪੱਖੋਂ ਮਦਦ ਕਰਦਾ ਸੀ ਤੇ ਮੋਬਾਈਲ ਲੈ ਕੇ ਭਗਵਾਨ ਸਿੰਘ ਘਰੇ ਆ ਜਾਂਦਾ ਤੇ ਘਰੇ ਆ ਕੇ ਸਾਰਾ ਦਿਨ ਪੜ੍ਹਦਾ ਰਹਿੰਦਾ ਤੇ ਮੋਬਾਈਲ 'ਤੇ ਲੱਗਿਆ ਰਹਿੰਦਾ। ਉਸਦੇ ਮੁੰਡੇ ਸੋਚਦੇ ਨੇ ਕਿ ਪਾਪਾ ਜੀ ਨੂੰ ਫੋਨ ਕਿਸ ਨੇ ਲੈ ਕੇ ਦਿੱਤਾ ਤੇ ਉਸਦੀ ਵੱਡੀ ਨੂੰਹ ਕਹਿੰਦੀ ਹੈ ਕਿ ਪਾਪਾ ਜੀ ਸਾਰਾ ਦਿਨ ਫੋਨ 'ਤੇ ਲੱਗੇ ਰਹਿੰਦੇ ਆ, ਪਤਾ ਨਹੀਂ ਕੀ ਕਰਦੇ ਆ। ਹੁਣ ਰਾਤ ਨੂੰ ਵੀ ਭਗਵਾਨ ਸਿੰਘ ਪੜ੍ਹਦਾ ਰਹਿੰਦਾ ਸੀ ਤੇ ਆਨਲਾਈਨ ਕਲਾਸਾਂ ਜੋ ਕਿ ਬਹਾਦਰ ਸਿੰਘ ਉਸਨੂੰ ਭੇਜਦਾ ਸੀ, ਉਹ ਲਗਾਉਂਦਾ ਰਹਿੰਦਾ ਸੀ। ਭਗਵਾਨ ਸਿੰਘ ਬਹੁਤ ਜ਼ਿਆਦਾ ਮਿਹਨਤ ਕਰਦਾ ਸੀ ਕਿਉਂਕਿ ਉਸਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀ। ਇਸ ਕਰਕੇ ਹੀ ਉਹ BA ਕਰਨ ਲੱਗਿਆ ਸੀ ਤੇ ਉਸਦਾ ਫਸਟ ਈਅਰ ਪੂਰਾ ਹੋ ਜਾਂਦਾ ਹੈ। ਫਿਰ ਹੌਲੀ-ਹੌਲੀ ਸੈਕਿੰਡ ਈਅਰ ਕਰ ਲੈਂਦਾ ਹੈ ਤੇ ਹੁਣ ਉਸਦਾ ਲਾਸਟ ਈਅਰ ਦੇ ਪੇਪਰ ਹੋ ਚੁੱਕੇ ਸਨ ਤੇ ਅੱਜ ਉਸਦਾ ਫਾਈਨਲ ਰਿਜ਼ਲਟ ਆਉਣਾ ਸੀ। ਉਹ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਸ ਕੋਲੇ ਉਸਦੇ ਬਹਾਦਰ ਸਿੰਘ ਦਾ ਫੋਨ ਆਉਂਦਾ ਤੇ ਉਹ ਭਗਵਾਨ ਸਿੰਘ ਨੂੰ ਮੁਬਾਰਕਾਂ ਦਿੰਦਾ ਹੈ ਤੇ ਕਹਿੰਦਾ ਕਿ ਤੂੰ ਪੂਰੇ ਪੰਜਾਬ ਵਿੱਚੋਂ ਟੌਪ ਕੀਤਾ ਤੇ ਤੇਰੀ ਅਖ਼ਬਾਰ ਵਿੱਚ ਫੋਟੋ ਵੀ ਆਈ ਹੈ। ਇਹ ਸੁਣ ਕੇ ਖੁਸ਼ੀ-ਖੁਸ਼ੀ ਭਗਵਾਨ ਸਿੰਘ ਬਾਹਰ ਭੱਜਿਆ ਜਾਂਦਾ ਤੇ ਅਖ਼ਬਾਰ ਲੈ ਕੇ ਆਉਂਦਾ। ਅਖ਼ਬਾਰ ਵਿੱਚ ਆਪਣੀ ਫੋਟੋ ਵੇਖ ਕੇ ਭਗਵਾਨ ਸਿੰਘ ਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਅਖ਼ਬਾਰ ਵਿੱਚ ਫੋਟੋ ਦੇ ਨਾਲ ਵੱਡੇ-ਵੱਡੇ ਅੱਖਰਾਂ 'ਚ ਲਿਖਿਆ ਸੀ ਕਿ ਪੜ੍ਹਨ ਲਿਖਣ ਦੀ ਕੋਈ ਉਮਰ ਨਹੀਂ ਹੁੰਦੀ, ਤੁਸੀਂ ਕਿਸੇ ਵੀ ਉਮਰ ਵਿੱਚ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਇਹ ਪੜ੍ਹ ਕੇ ਉਹ ਇਕੱਲਾ ਬੈਠਾ ਫਿਰ ਰੋਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਉਹ ਸੋਚਦਾ ਕਿ ਹੁਣ ਉਹ ਆਪਣੇ ਪੁੱਤਾਂ ਤੇ ਨੂੰਹਾਂ ਨੂੰ ਫੋਟੋ ਵਿਖਾਵੇਗਾ ਤੇ ਉਹਨਾਂ ਨੂੰ ਕਹਾਂਗਾ ਕਿ ਤੁਹਾਡਾ ਪਾਪਾ ਵੀ ਹੁਣ ਪੜ੍ਹ ਲਿਖ ਗਿਆ।
ਉਹਨਾਂ ਨੂੰ ਮੇਰੇ 'ਤੇ ਮਾਣ ਹੋਵੇਗਾ। ਰਾਤ ਨੂੰ ਜਦੋਂ ਸਾਰੇ ਇਕੱਠੇ ਹੁੰਦੇ ਨੇ ਤਾਂ ਉਹ ਅਖ਼ਬਾਰ ਆਪਣੇ ਵੱਡੇ ਪੁੱਤਰ ਗੁਰਤੇਜ ਨੂੰ ਫੜਾ ਕੇ ਕਹਿੰਦਾ ਕਿ ਤੇਰੇ ਪਾਪਾ ਨੇ ਪੂਰੇ ਸ਼ਹਿਰ 'ਚ ਟੌਪ ਕੀਤਾ। ਅਖ਼ਬਾਰ ਵਿੱਚ ਆਪਣੇ ਪਾਪਾ ਦੀ ਫੋਟੋ ਵੇਖ ਕੇ ਤੇ ਖ਼ਬਰ ਪੜ੍ਹ ਕੇ ਗੁਰਤੇਜ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤੇ ਉਹ ਉੱਚੀ ਆਵਾਜ਼ ਵਿੱਚ ਕਹਿੰਦਾ ਕਿ ਹੁਣ ਆਹੀ ਕੰਮ ਰਹਿ ਗਿਆ ਸੀ। ਤੂੰ ਤਾਂ ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਹੈ। ਤੈਨੂੰ ਇਸ ਉਮਰ 'ਚ ਕੀ ਸੁੱਝਿਆ। ਜਦੋਂ ਉਹ ਇਹ ਕਹਿ ਰਿਹਾ ਸੀ ਤਾਂ ਬਾਹਰ ਦਰਵਾਜ਼ਾ ਖੜਕਦਾ ਤੇ ਕੁਝ ਪੱਤਰਕਾਰ ਭਗਵਾਨ ਸਿੰਘ ਦਾ ਇੰਟਰਵਿਊ ਲੈਣ ਵਾਸਤੇ ਆ ਜਾਂਦੇ ਨੇ। ਜਦੋਂ ਉਹ ਇੰਟਰਵਿਊ ਲੈ ਕੇ ਵਾਪਸ ਜਾਂਦੇ ਨੇ ਤਾਂ ਸਾਰੇ ਜਾਣੇ ਉਸਦੇ ਗਲ ਪੈ ਜਾਂਦੇ ਤੇ ਉਸਨੂੰ ਕਹਿੰਦੇ ਨੇ ਕਿ ਤੂੰ ਨਵਾਂ ਕੰਜਰਖਾਨਾ ਇੱਥੇ ਛੇੜ ਲਿਆ। ਹੁਣ ਸਾਨੂੰ ਇਹਨਾਂ ਲੋਕਾਂ ਨੂੰ ਝੱਲਣਾ ਪਵੇਗਾ। ਹੁਣ ਇਸ ਘਰ ਵਿੱਚ ਪਤਾ ਨਹੀਂ ਕੌਣ-ਕੌਣ ਆਊ। ਫਿਰ ਛੋਟੀ ਨੂੰਹ ਕਹਿੰਦੀ ਹੈ ਕਿ ਪਾਪਾ, ਜੇ ਤੂੰ ਇਹ ਕੰਮ ਕਰਨਾ ਤਾਂ ਇਹ ਘਰ ਛੱਡ ਕੇ ਕਿਤੇ ਹੋਰ ਚਲੇ ਜਾਓ। ਇਹ ਕੰਜਰਖਾਨਾ ਇੱਥੇ ਨਹੀਂ ਚੱਲਣਾ। ਇਹ ਗੱਲ ਸੁਣ ਕੇ ਭਗਵਾਨ ਸਿੰਘ ਫਿਰ ਰੋਣ ਲੱਗ ਗਿਆ ਤੇ ਉਸ ਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗ ਪਏ। ਪਰ ਉਸਦੇ ਨੂੰਹਾਂ ਪੁੱਤ ਉਸਨੂੰ ਅਵਾ-ਤਵਾ ਬੋਲੀ ਗਏ। ਇਹ ਸਭ ਕੁਝ ਉਹ ਚੁੱਪਚਾਪ ਸੁਣਦਾ ਰਹਿੰਦਾ ਤੇ ਫਿਰ ਇੱਕਦਮ ਬੋਲਿਆ ਕਿ ਤੁਸੀਂ ਬਹੁਤ ਕੁਝ ਕਹਿ ਲਿਆ ਆਪਣੇ ਪਿਓ ਨੂੰ। ਹੁਣ ਮੇਰੀ ਲਾਸਟ ਗੱਲ ਸੁਣੋ। ਤਾਂ ਕਿ ਤੁਸੀਂ ਆਪਣਾ ਕੋਈ ਹੋਰ ਘਰ ਲੱਭ ਲਵੋ। ਇਹ ਘਰ ਮੇਰਾ ਤੇ ਇਸ ਨੂੰ ਮੈਂ ਬਣਾਇਆ ਹੈ। ਅੱਜ ਤੋਂ ਬਾਅਦ ਇਸ ਘਰ ਵਿੱਚ ਤੁਹਾਡੇ ਲਈ ਕੋਈ ਥਾਂ ਨਹੀਂ ਹੈ। ਤੁਸੀਂ ਇੱਕ ਦੋ ਦਿਨਾਂ ਵਿੱਚ ਘਰ ਖਾਲੀ ਕਰ ਦਵੋ ਤੇ ਆਪਣਾ ਸਾਰਾ ਸਮਾਨ ਲੈ ਜਾਵੋ। ਇਹ ਗੱਲ ਸੁਣ ਕੇ ਉਸਦੇ ਨੂੰਹਾਂ ਪੁੱਤਾਂ ਦੇ ਮੂੰਹ ਉੱਡ ਗਏ। ਉਹਨਾਂ ਨੇ ਕਦੇ ਨਹੀਂ ਸੋਚਿਆ ਸੀ ਕਿ ਪਾਪਾ ਉਹਨਾਂ ਨੂੰ ਇਸ ਤਰ੍ਹਾਂ ਘਰੋਂ ਜਾਣ ਲਈ ਕਹਿਣਗੇ। ਉਹਨਾਂ ਨੂੰ ਲੱਗਦਾ ਸੀ ਕਿ ਪਾਪਾ ਨਾਲ ਅਸੀਂ ਇਸ ਤਰ੍ਹਾਂ ਕਰਦੇ ਰਹਾਂਗੇ ਤਾਂ ਪਾਪਾ ਆਪ ਘਰ ਛੱਡ ਕੇ ਚਲੇ ਜਾਣਗੇ। ਪਰ ਹੁਣ ਹੋ ਇਸਦੇ ਉਲਟ ਗਿਆ ਸੀ। ਉਹ ਸੋਚਣ ਲੱਗੇ ਕਿ ਲੋਕ ਕੀ ਕਹਿਣਗੇ, ਉਹਨਾਂ ਦੇ ਪਾਪਾ ਨੇ ਉਹਨਾਂ ਨੂੰ ਘਰ 'ਚੋਂ ਕੱਢ ਦਿੱਤਾ। ਪਰ ਭਗਵਾਨ ਸਿੰਘ ਨੇ ਪੱਕਾ ਫੈਸਲਾ ਕਰ ਲਿਆ ਸੀ ਤੇ ਆਪਣੇ ਫੈਸਲੇ 'ਤੇ ਅੜਿਆ ਰਿਹਾ। ਉਸਨੇ ਉਹਨਾਂ ਨੂੰ ਘਰ ਛੱਡਣ ਲਈ ਕਹਿ ਦਿੱਤਾ ਤੇ ਦੋ ਦਿਨਾਂ ਬਾਅਦ ਦੋਵੇਂ ਮੁੰਡੇ ਆਪਣੇ ਪਰਿਵਾਰ ਨਾਲ ਆਪਣਾ ਸਮਾਨ ਲੈ ਕੇ ਕਿਤੇ ਹੋਰ ਰਹਿਣ ਲੱਗ ਜਾਂਦੇ ਹਨ। ਫਿਰ ਭਗਵਾਨ ਸਿੰਘ ਇੱਕ ਬੋਰਡ ਬਣਾ ਕੇ ਆਪਣੇ ਘਰ ਦੇ ਦਰਵਾਜ਼ੇ 'ਤੇ ਲਾ ਦਿੰਦਾ, ਜਿਸ ਉੱਤੇ ਲਿਖਿਆ ਸੀ ਕਿ ਜਿਹੜੇ ਲੋਕ ਆਪਣੇ ਧੀਆਂ ਪੁੱਤਾਂ ਦੇ ਸਤਾਏ ਹੋਏ ਨੇ, ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੇ ਨੇ, ਉਹ ਇੱਥੇ ਆ ਸਕਦੇ ਹਨ। ਉਸ ਤੋਂ ਬਾਅਦ ਉੱਥੇ ਬਹੁਤ ਸਾਰੇ ਲੋਕ ਆਉਣ ਲੱਗ ਜਾਂਦੇ ਨੇ ਤੇ ਭਗਵਾਨ ਸਿੰਘ ਉਹਨਾਂ ਦੇ ਸੁਪਨਿਆਂ ਨੂੰ ਪੂਰੇ ਕਰਨ ਵਿੱਚ ਮਦਦ ਕਰਦਾ। ਇਸੇ ਤਰ੍ਹਾਂ ਉਹਦੀ ਜ਼ਿੰਦਗੀ ਵਧੀਆ ਲੰਘਣ ਲੱਗ ਗਈ ਸੀ। ਉਸਦੇ ਨੂੰਹਾਂ ਪੁੱਤ ਕਿਤੇ ਹੋਰ ਜਾ ਕੇ ਰਹਿਣ ਲੱਗ ਗਏ ਸੀ। ਪਰ ਲੋਕ ਉਹਨਾਂ ਨੂੰ ਤਾਨੇ ਮਿਹਣੇ ਦਿੰਦੇ ਰਹਿੰਦੇ ਕਿ ਤੁਸੀਂ ਆਪਣੇ ਪਾਪਾ ਦੀ ਇੱਜ਼ਤ ਨਹੀਂ ਕਰਦੇ ਸੀ, ਤਾਂ ਹੀ ਉਹਨਾਂ ਨੇ ਤੁਹਾਨੂੰ ਘਰ 'ਚੋਂ ਕੱਢ ਦਿੱਤਾ। ਉਸ ਇਨਸਾਨ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ, ਪਰ ਤੁਸੀਂ ਉਸਦੀ ਜਮਾਂ ਵੀ ਸੰਭਾਲ ਨਹੀਂ ਕੀਤੀ, ਕਿਉਂਕਿ ਸਾਰੇ ਸ਼ਹਿਰ 'ਚ ਇਹ ਗੱਲ ਪਤਾ ਲੱਗ ਗਈ ਸੀ। ਉਹ ਬਹੁਤ ਜ਼ਿਆਦਾ ਦੁਖੀ ਹੋ ਗਏ ਸੀ ਤੇ ਆਪਣੇ ਕੀਤੇ 'ਤੇ ਬਹੁਤ ਸ਼ਰਮਿੰਦਾ ਹੋ ਰਹੇ ਸੀ। ਤੇ ਇੱਕ ਦਿਨ ਉਹ ਸਾਰੇ ਘਰ ਵਿੱਚ ਵਾਪਸ ਆਉਂਦੇ ਨੇ ਤੇ ਆਪਣੇ ਪਾਪਾ ਦੇ ਪੈਰੀਂ ਡਿੱਗ ਕੇ ਉਹਨਾਂ ਕੋਲੋਂ ਮਾਫ਼ੀ ਮੰਗਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ।
ਤੇ ਪਾਪਾ ਸਾਨੂੰ ਮਾਫ਼ ਕਰ ਦੇਵੋ। ਤਾਂ ਫਿਰ ਮਾਂ-ਬਾਪ ਨੂੰ ਆਪਣੇ ਬੱਚਿਆਂ 'ਤੇ ਤਰਸ ਆ ਹੀ ਜਾਂਦਾ ਤੇ ਭਗਵਾਨ ਸਿੰਘ ਆਪਣੇ ਬੱਚਿਆਂ ਨੂੰ ਮਾਫ਼ ਕਰ ਦਿੰਦਾ ਹੈ। ਹੁਣ ਉਸੇ ਘਰ ਵਿੱਚ ਸਾਰੇ ਫਿਰ ਤੋਂ ਇਕੱਠੇ ਰਹਿਣ ਲੱਗ ਪਏ। ਉਸ ਦੇ ਮੁੰਡਿਆਂ ਨੇ ਉਸ ਦੇ ਘਰ ਦੇ ਨਾਲ ਹੀ ਜਗ੍ਹਾ ਲੈ ਕੇ ਇੱਕ ਵੱਡਾ ਘਰ ਬਣਵਾ ਦਿੱਤਾ ਤੇ ਜਿੱਥੇ ਭਗਵਾਨ ਸਿੰਘ ਆਪਣੇ ਸੁਪਨੇ ਪੂਰੇ ਕਰਨ ਤੇ ਹੋਰ ਲੋਕਾਂ ਦੇ ਸੁਪਨੇ ਪੂਰੇ ਕਰਨ ਲਈ ਮਦਦ ਕਰਨ ਲੱਗਿਆ ਸੀ। ਹੁਣ ਭਗਵਾਨ ਸਿੰਘ ਬਹੁਤ ਖੁਸ਼ ਸੀ। ਉਸ ਦੇ ਦੋਵੇਂ ਮੁੰਡੇ ਤੇ ਦੋਵੇਂ ਨੂੰਹਾਂ ਤੇ ਦੋਵੇਂ ਪੋਤੇ ਪੜੋਤੇ ਉਸ ਦੀ ਬਹੁਤ ਜ਼ਿਆਦਾ ਇੱਜ਼ਤ ਕਰਨ ਲੱਗ ਗਏ ਸੀ। ਹਰ ਕੰਮ ਉਹ ਉਸ ਦੀ ਸਲਾਹ ਨਾਲ ਕਰਨ ਲੱਗ ਗਏ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਸਾਨੂੰ ਆਪਣੇ ਮਾਪਿਆਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਦੇਣ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸਾਨੂੰ ਇੱਥੇ ਤੱਕ ਪਹੁੰਚਣ ਲਈ ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਹੁੰਦਾ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਜੀ, ਚੈਨਲ ਨੂੰ Subscribe ਕਰਨਾ ਜੀ।